ਇਹ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਬੰਦਾ ਤੇ ਫਿਰੋਜ਼ਪੁਰ ਤੋਂ ਹੀ ਲੈ ਕੇ ਆਇਆ ਸੀਗਾ। ਇਹਨੂੰ ਅਸੀਂ ਮਦਨਪੁਰ ਚੌਂਕ ਫੇਸ ਦੋ ਮੋਹਾਲੀ ਤੋਂ ਕਾਬੂ ਕੀਤਾ। ਇਹਦੇ ਕੋਲੋਂ ਸਾਨੂੰ ਪੰਜ ਸੌ ਗ੍ਰਾਮ ਹੈਰੋਇਨ ਤੇ ਇੱਕ ਪਿਸਟਲ ਜਿਹੜਾ ਹੈਗਾ ਬਰੇਟਾ ਕੰਪਨੀ ਦਾ, ਬਾਹਰਲੀ ਕੰਪਨੀ ਦਾ ਬਣਿਆ ਹੋਇਆ, ਸਾਨੂੰ ਮਿਲਿਆ। ਸਾਥੀ ਦਾ ਫਿਰੋਜ਼ਪੁਰ ਦਾ ਜਿਹੜਾ ਸਰਕਲ ਹੈਗਾ, ਬੈਕ ਐਂਡ ਹੈਗਾ, ਉਹਦੇ ਵਿੱਚ ਇਹਨੇ ਦੋ ਬੰਦਿਆਂ ਦਾ ਹੋਰ ਨਾਮ ਲਿਆ। ਉਹ ਅਸੀਂ ਲੱਗੇ ਹੋਏ ਆ, ਸਾਡੀ ਟੀਮ ਉਹਦੀ ਵਰਕ ਕਰਨ।
ਇੱਥੇ ਕਿੱਥੇ ਕੁ ਰਹਿੰਦਾ ਜੀ?
ਇਹ ਮ- ਹੈ ਨਾ ਮੈਕਸ ਹਸਪੀਟਲ ਦੇ ਪਿਛਲੇ ਪਾਸੇ ਅ, ਗਵਾਲਾ ਬਸਤੀ ਹੈਗੀ ਹੈ ਇੱਕ, ਝੁੱਗੀਆਂ ਪਾਈਆਂ ਹੋਈਆਂ ਉਹਨਾਂ ਨੇ, ਉਹਦੇ ਵਿੱਚ ਰਹਿ ਰਿਹਾ ਆਪਣੇ ਪਰਿਵਾਰ ਸਮੇਤ। ਇਹਦੇ ਸਿਰਫ ਸਪਲਾਈ ਵਾਲੇ ਜਿਹੜੇ ਗਾਹਕ ਨੇ, ਪੱਕੇ ਗਾਹਕ ਨੇ ਇਹਦੇ। ਇਹ ਮਲੋਆ ਕਲੋਨੀ ਦੇ ਵਿੱਚ ਫੋਰ ਮੰਜ਼ਲੇ ਫਲੈਟਸ ਨੇ, ਇੱਕ ਉੱਥੇ ਸਪਲਾਈ ਕਰਦਾ, ਇੱਕ ਛਪੰਜਾ ਸੈਕਟਰ 'ਚ ਹੈ, ਇੱਕ ਬਵੰਜਾ ਸੈਕਟਰ 'ਚ ਹੈ ਤੇ ਸਨੀ ਇਨਕਲੇਵ ਤੇ ਖਰੜ। ਨਹੀਂ, ਇਹਦੇ ਦੱਸਣ ਮੁਤਾਬਕ ਤਾਂ ਇਹ ਫਿਰੋਜ਼ਪੁਰ ਤੋਂ ਹੀ ਲੈ ਕੇ ਆਂਦਾ ਬੰਦੇ ਤੋਂ। ਫਿਰੋਜ਼ਪੁਰ ਦਾ ਇੱਕ ਮੁੰਡਾ ਹੈਗਾ, ਇਹਦੇ ਨਾਲ ਟੱਚ ਹੈ, ਉਹ ਕਾਫੀ ਕਹਿੰਦੇ ਉੱਥੇ ਸਪਲਾਈ ਕਰਦਾ, ਉਹਦੇ ਨਾਲ ਉੱਥੇ ਹੀ ਲੈ ਕੇ ਆਉਂਦੇ। ਜਿਹੜਾ ਇੱਕ ਰਾਮ ਨਾਮ ਦਾ ਮੁੰਡਾ, ਇਹਦੇ ਨਾਲ ਇਹਦੇ ਖਿਲਾਫ ਪਰਚਾ ਨਹੀਂ ਹੈ। ਜਿਹੜਾ ਲਖਨ ਫੜ ਕੇ ਲਿਆਂਦਾ, ਜਿਹਤੋਂ ਪਿਸਟਲ ਬਰਾਮਦ ਹੋਇਆ, ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਤਿੰਨ ਸੌ ਸੱਤ ਦਾ ਉੱਤੇ। ਬਿਲਕੁਲ ਇਹ ਖੁਫੀਆ ਇਨਫੋਰਮੇਸ਼ਨ ਦੇ ਆਧਾਰ ਤੇ ਫੜੇ ਨੇ ਅਸੀਂ ਦੋਨੇ। ਅਜੇ ਦੋ ਹੋਰ ਨੇ, ਉਹਨਾਂ ਦੀ ਭਾਲ ਚੱਲ ਰਹੀ ਹੈ ਜੀ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.